Capture Frame Productions Limited.
ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ ਦੇ ਉੱਤੇ ਜਿਸ ਦਾ ਨਾਮ CFP PINDA WALE, ਤੇ ਮੈਂ ਤੁਹਾਡਾ ਆਪਣਾ ਹਨੋਕ ਧਾਰੀਵਾਲ ਤੁਹਾਡਾ ਸਵਾਗਤ ਕਰਦਾ ਹਾਂ ਇਸ ਚੈਨਲ ਦੇ ਉੱਤੇ। ਅੱਜ ਅਸੀਂ ਆਏ ਹਾਂ ਆਪਣੇ ਨਕੋਦਰ ਦੇ ਵਿੱਚ ਕਮਲ ਹਸਪੀਟਲ ਦੇ ਸਾਹਮਣੇ, ਤੇ ਜਿੱਥੇ ਠੰਡੀ ਤੇ ਮਿੱਠੀ ਸ਼ਰਦਾਈ ਲੱਗਦੀ ਆ। ਇਹ ਸਾਡੇ ਆ ਰੌਣਕ ਸਿੰਘ ਸਾਡੇ ਮਿੱਤਰ, ਜਿਨ੍ਹਾਂ ਦਾ ਇਹ ਉਪਰਾਲਾ ਕੀਤਾ ਹੋਇਆ, ਤੇ ਸਾਡੇ ਖਾਸ ਯਾਰ ਮਿੱਤਰ ਆ ਰੌਣਕ ਸਿੰਘ ਤੇ ਉਹਨਾਂ ਦੇ ਥੋੜੇ ਭਰਾ, ਤੇ ਅੱਜ ਉਹ ਤੁਹਾਨੂੰ ਇਸ ਬਾਰੇ ਜਾਣਕਾਰੀ ਦੇਣਗੇ ਕਿ ਇਹ ਕਿਸ ਚੀਜ਼ ਦੇ ਲਈ ਵਧੀਆ ਆ ਤੇ ਕਿੱਦਾਂ ਇਹ ਬਣਦਾ, ਇਹਦਾ ਕਿੱਦਾਂ ਕੀ ਪ੍ਰੋਸੈਸ ਆ, ਤੇ ਤੁਹਾਨੂੰ ਸਾਰਾ ਦੱਸਾਂਗੇ। ਬਾਕੀ ਦੀ ਜਿਹੜੀ ਜਾਣਕਾਰੀ ਆ ਸਾਡੇ ਨਾਲ ਜੋਰਾ ਸਿੰਘ ਤੇ ਸੁਰਜੀਤ ਸਿੰਘ ਤੇ ਤੁਹਾਨੂੰ ਇਹ ਜਾਣਕਾਰੀ ਦੇਣਗੇ। ਹਾਂਜੀ ਭਾਈ, ਦੱਸੋ ਇਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਸ਼ਰਧਾਈ ਦਾ ਸਟਾਲ ਆਪਾਂ ਸਿੰਘਾਂ ਨੇ ਰਲ ਕੇ ਸ਼ੁਰੂਆਤ ਕੀਤੀ ਆ, ਇਹਦੇ ਵਿੱਚ ਸਾਰੀਆਂ ਹੀ ਸਮੱਗਰੀ ਜਿਹੜੀ ਵੀ ਇਹਦੇ ਵਿੱਚ ਪੈਂਦੀ ਆ, ਕੁਦਰਤੀ ਤੌਰ ਤੇ ਜਿਹੜੀਆਂ ਚੀਜ਼ਾਂ ਤਿਆਰ ਹੁੰਦੀਆਂ ਨੇ ਉਹ ਇਹਦੇ ਵਿੱਚ ਚੀਜ਼ਾਂ ਪੈਂਦੀਆਂ ਨੇ, ਜਿਵੇਂ ਖਸਖਸ ਹੋ ਗਈ, ਕਾਲੀ ਮਿਰਚ, ਨਿੱਕੀ ਇਲਾਇਚੀ ਹੋ ਗਈ, ਮਗਜ, ਬਦਾਮ, ਕਾਜੂ, ਅਖਰੋਟ ਤੇ ਗੁਲਾਬ ਦੇ ਫੁੱਲਾਂ ਦੇ ਜਿਹੜੀਆਂ ਪੰਖੜੀਆਂ ਹੁੰਦੀਆਂ ਉਹ ਚੀਜ਼ਾਂ, ਉਹ ਸਾਰੀਆਂ ਰਲਾ ਕੇ ਜੋ ਪੱਥਰ ਦਾ ਸੁਨਹਿਰਾ ਤੇ ਨਿੰਮ ਦੇ ਘੋਟਣੇ ਦੇ ਨਾਲ, ਸਲੋਤਰ ਦੇ ਨਾਲ ਇਹ ਰਗੜ ਕੇ ਤਿਆਰ ਕੀਤੀ ਜਾਂਦੀ ਆ।
ਹਾਂਜੀ। ਹਾਂਜੀ। ਹਾਂ ਹਾਂ। ਠੀਕ ਆ। ਹਾਂ ਹਾਂ। ਹੂੰ ਹੂੰ। ਹਾਂਜੀ ਹਾਂਜੀ। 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 ਠੀਕ ਆ ਜੀ।
ਤੇ ਮੇਨ ਚੀਜ਼ ਜਿਹੜੀ ਆ ਸਰਬਲੋ ਦਾ ਬਾਟਾ, ਸਰਬਲੋ ਦੇ ਬਾਟੇ ਦੇ ਵਿੱਚ ਤਿਆਰ ਕਰਕੇ ਜਿਹੜੀ ਇਹ ਛਕਾਈ ਜਾਂਦੀ ਆ, ਤੇ ਜੋ ਕਿ ਗਰਮੀਆਂ ਦੇ ਵਿੱਚ ਬਹੁਤ ਹੀ ਸਾਡੇ ਲਈ ਲਾਭਦਾਇਕ ਆ।
ਹਾਂ। ਹਾਂ ਹਾਂ। ਹਾਂਜੀ।
ਸਾਨੂੰ ਡਾਕਟਰਾਂ ਦੇ ਕੋਲ ਜਾ ਕੇ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾਣ ਨਾਲੋਂ ਜਿਹੜੀ ਇਹ ਚੀਜ਼ ਹੈ ਸ਼ਰਧਈ ਆ, ਇਹ ਛਕਣ ਦੇ ਨਾਲ ਸਾਡੀਆਂ ਕਈ ਬਿਮਾਰੀਆਂ ਦੂਰ ਹੁੰਦੀਆਂ ਨੇ।
ਹਾਂ। ਹਾਂ। ਠੀਕ ਆ ਜੀ।
ਤੇ ਸਰਬਲੋ ਦਾ ਬਾਟਾ ਮੇਨ ਚੀਜ਼ ਇਹਦੇ ਵਿੱਚ ਆ ਜਾਂਦਾ
ਠੀਕ ਆ, ਬਹੁਤ ਵਧੀਆ ਜਿਹਾ ਉਪਰਾਲਾ ਜੋ ਤੁਸੀਂ ਕੀਤਾ।
ਜੀ।
ਤੇ ਹੋਰ ਮਤਲਬ ਇਹਦੇ ਕੀ ਮਤਲਬ ਇਤਿਹਾਸ ਕੀ ਹੈ ਇਹਦਾ?
ਇਤਿਹਾਸ ਇਹ ਕੁਦਰਤੀ ਚੀਜ਼ਾਂ ਦੇ ਨਾਲ ਜਿਹੜੀ ਆ ਤਿਆਰ ਹੋਈ, ਕੁਦਰਤ ਵੱਲੋਂ ਹੀ ਮਿਲੀ ਗਈ ਹੈ ਸਾਨੂੰ।
ਠੀਕ ਆ।
ਜਿਵੇਂ ਕਿ ਪੁਰਾਣੇ ਵੈਦ ਜਿਹੜੇ ਆ ਚੀਜ਼ਾਂ ਜੜੀਆਂ ਬੂਟੀਆਂ ਤੋਂ ਤਿਆਰ ਕਰਦੇ ਸੀਗੇ, ਉਹ ਚੀਜ਼ਾਂ ਤੋਂ ਤਿਆਰ ਹੁੰਦੀ।
ਹਾਂਜੀ। ਹਾਂਜੀ।
ਇਹਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਹੁੰਦਾ।
ਹਾਂਜੀ।
ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਮਾਈਆਂ, ਬੀਬੀਆਂ, ਭੈਣਾਂ ਸਾਰੇ ਛਕ ਸਕਦੇ ਆ।
ਹਾਂਜੀ।
ਠੀਕ ਆ।
ਠੀਕ ਹੈ ਜੀ।
ਅਸੀਂ ਨਕੋਦਰ ਨੀਅਰ ਕਮਲ ਹਸਪੀਟਲ, ਜਲੰਧਰ ਬਾਈਪਾਸ ਜਿਹੜਾ ਕਹਿੰਦੇ ਆਪਾਂ, ਉਹਦੇ ਨਜ਼ਦੀਕ ਸਟਾਲ ਲੱਗਾ ਆ ਤੇ ਕੋਈ ਵੀ ਆ ਕੇ ਇੱਥੇ ਛਕ ਸਕਦਾ ਹੈ ਜੀ।
ਹਾਂਜੀ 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 ਹਾਂਜੀ, ਜਿੱਦਾਂ ਕਿ ਭਾਈ ਨੇ ਦੱਸਿਆ, ਬਹੁਤ ਵਧੀਆ ਦੱਸਿਆ, ਤੇ ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰੋ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਤੇ ਬਹੁਤ ਹੀ ਲਾਭਦਾਇਕ ਇਹ ਚੀਜ਼ ਆ। ਇਹਨੂੰ ਜ਼ਰੂਰ ਟਰਾਈ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ, ਬਹੁਤ ਵਧੀਆ। ਤੇ ਸਾਰਿਆਂ ਨੂੰ ਧੰਨਵਾਦ। ਰੌਣਕ ਜੀ, ਦੱਸੋ ਇਸ ਬਾਰੇ।
ਇਹ ਠੰਡੀ ਸ਼ਰਦਈ ਹੁੰਦੀ ਆ, ਗਰਮੀਆਂ ਵਾਸਤੇ ਆਪਣੇ ਬਹੁਤ ਲਾਹੇਵੰਦ ਹੁੰਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਮਤਲਬ ਅੰਦਰ ਜਿਹੜੇ ਆਪਣੇ ਅੰਦਰਲੀ ਚੀਜ਼ਾਂ, ਜਿਵੇਂ ਹੁਣ ਕੋਕਾ ਕੋਲਾ ਪੀ ਕੇ ਆਪਣੇ ਅੰਦਰ ਜੰਮਿਆ ਪਿਆ ਐਸਿਡ ਬਣਦਾ, ਇਹਦੇ ਨਾਲ ਐਸਿਡ ਨਹੀਂ ਬਣਦਾ।
ਹਾਂ ਹਾਂ, ਜੋ ਐਸਿਡ ਬਣਦਾ। ਹਾਂ
ਇਹ ਆਪਣੇ ਜਿਵੇਂ ਆਪਾਂ ਪੀ ਕੇ ਭਾਰਾਪਨ ਹੋ ਜਾਂਦਾ, ਇਹਨਾਂ ਭਾਰਾਪਨ ਵੀ ਨਹੀਂ ਹੁੰਦਾ।
ਹਾਂ।
ਤੇ ਆਪਣੇ ਨਿੰਮ ਦਾ ਡੰਡਾ ਹੁੰਦਾ ਆ, ਉਹਦੇ ਵਿੱਚ ਬਿਲਕੁਲ ਆਪਣੇ ਜਿਵੇਂ ਪਿੰਪਲ ਹੋ ਜਾਂਦੇ ਆ, ਜੋ ਬਿਮਾਰੀ ਹੁੰਦੀ ਦੂਰ ਕਰ ਦਿੰਦੇ ਆ।
ਅੱਛਾ। ਹਾਂ ਹਾਂ ਹਾਂ।
ਇਹਦੇ ਵਿੱਚ ਸਰੀਰ ਲਈ ਠੰਡਾ ਬਹੁਤ ਵਧੀਆ ਚੀਜ਼ਾਂ ਆ।
ਅੱਛਾ, ਮਤਲਬ ਸਰੀਰ ਲਈ ਠੰਡਾ ਆ। ਹਾਂ।
ਇਹਦੇ ਵਿੱਚ ਕਾਜੂ ਪੈ ਜਾਂਦੇ ਆ, ਮਗਜ ਹੋ ਗਏ, ਚਾਰੇ ਮਗਜ, ਬਦਾਮ, ਲਾਚੀਆਂ ਹੋ ਗਈਆਂ, ਠੀਕ ਹੈ ਜੀ, ਆਪਣੇ ਗੁਲਾਬ ਦੇ ਪੱਤੇ ਹੋ ਗਏ।
ਅੱਛਾ। ਠੀਕ ਆ। ਹਾਂ ਹਾਂ ਹਾਂ।
ਇਹ ਕੁਝ ਚੀਜ਼ਾਂ ਆਪਣੇ 11 12 13 ਆਈਟਮਾਂ ਹੁੰਦੀਆਂ ਆ।
ਹਾਂਜੀ। ਅੱਛਾ
ਉਹ ਸਾਰੀਆਂ ਚੀਜ਼ਾਂ ਮਿਕਸ ਕਰਕੇ ਆਪਾਂ ਮਿਸ਼ਰਣ ਬਣਾਈਦਾ ਆ, ਉਹਦੇ ਵਿੱਚ ਆਪਾਂ ਆਪ ਹੱਥੀਂ ਤਿਆਰ ਕਰੀਦਾ ਜੀ।
ਅੱਛਾ। ਠੀਕ ਆ। ਆਜੋ ਆਪਾਂ ਇੱਕ ਵਾਰੀ ਦੇਖ ਲਈਏ ਰਗੜਾ ਲੱਗਦਾ ਹੋਇਆ ਵੀ।
ਠੀਕ ਹੈ ਜੀ। ਰਿਵਿਊ।
ਕੈਮਰਾਮੈਨ ਅੱਗੇ ਆਉਣ। ਹਾਂਜੀ, ਆ ਇੱਧਰ ਦੇਖੋ, ਤੇ ਉਹ ਸਾਡੇ ਜੋਰਾ ਸਿੰਘ ਤੇ ਆ ਪ੍ਰਭ ਸਿੰਘ ਜੋ ਕਿ ਰਗੜਾ ਲਾਉਣ ਡਏ ਆ। ਇੱਧਰ ਮਾੜਾ ਜਿਹਾ ਹੈਲੋ ਕਰ ਦਿਓ ਕੈਮਰੇ ਵੱਲ। ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸ਼ਰਦਾਈ ਠੰਡੀ, ਵਿੱਚ ਬਰਫ਼ ਪਾਈ ਹੋਈ ਆ ਐਨ ਬਿਲਕੁਲ। ਤੇ ਲਿਆਓ ਰੌਣਕ ਜੀ, ਆਪਾਂ ਟੇਸਟ ਕਰਕੇ ਦੇਖੀਏ ਇੱਕ ਵਾਰੀ। ਤੇ ਆਪਾਂ ਵੀ ਇੱਕ ਵਾਰੀ ਟੇਸਟ ਕਰਕੇ ਦੇਖਦੇ ਹਾਂ। ਉਹ ਤਾਂ ਅਸੀਂ ਪੀਂਦੇ ਰਹਿੰਦੇ, ਰੋਜ਼ ਅਸੀਂ ਆਉਂਦੇ ਹਾਂ। ਤੁਸੀਂ ਵੀ ਇੱਥੇ ਆਇਓ, ਵਿਜ਼ਿਟ ਕਰੋ, ਬਹੁਤ ਵਧੀਆ, ਮਤਲਬ ਇੰਨਾ ਵਧੀਆ ਨਾ ਸਿਹਤ ਲਈ, ਇੱਕ ਐਨਰਜੀ ਬਹੁਤ ਆਉਂਦੀ ਪੀ ਕੇ ਇਹਨੂੰ। ਆਹ ਦੇਖੋ ਜੀ, ਇਹ ਹੈ ਜੀ 50 ਰੁਪਏ ਵਾਲਾ ਗਲਾਸ। ਇੱਕ ਇਹ ਤੋਂ ਛੋਟਾ ਗਲਾਸ ਆਉਂਦਾ ਜੋ ਕਿ 30 ਵਾਲਾ, 30 ਦਾ।
ਹਾਂਜੀ, ਇੱਕ ਇਸ ਤੋਂ ਵੱਡਾ ਹੁੰਦਾ ਆ 70 ਵਾਲਾ।
ਅੱਛਾ, ਇੱਕ ਇਹ ਤੋਂ ਵੀ ਵੱਡਾ ਹੁੰਦਾ 70 ਵਾਲਾ। ਤੇ ਆਹ ਆਪਾਂ ਹੁਣ ਪੀਨੇ ਆ। ਹਾਂ, ਬਹੁਤ ਹੀ ਸਵਾਦ, ਬਹੁਤ ਹੀ ਵਧੀਆ, ਬਹੁਤ ਹੀ ਲਾਭਦਾਇਕ ਹੈ ਸਰੀਰ ਲਈ। ਤੇ ਤੁਸੀਂ ਜ਼ਰੂਰ ਇੱਕ ਵਾਰੀ ਇੱਥੇ ਵਿਜ਼ਿਟ ਕਰੋ। ਹਾਂਜੀ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦੇ ਵਿੱਚ ਬਣੇ ਰਹੇ ਤੇ ਤੁਸੀਂ ਦੇਖਿਆ ਕਿੱਦਾਂ ਇਸ ਸ਼ਰਧਾਈ ਦਾ ਜੋ ਉਪਰਾਲਾ ਕੀਤਾ ਇਹਨਾਂ ਨੇ, ਜੋ ਵੀ ਇਹਨਾਂ ਨੇ ਮਤਲਬ ਸਿਹਤ ਲਈ ਕਿਸ ਹਿਸਾਬ ਨਾਲ ਇਹ ਲਾਭਦਾਇਕ ਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਜ਼ਰੂਰ ਦਬਾ ਲਿਓ। ਤੁਹਾਡਾ ਸਾਰਿਆਂ ਦਾ ਧੰਨਵਾਦ।